ਨਮਸਕਾਰ ਦੋਸਤੋ, Ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ।
ਦੋਸਤੋ, ਇਹ ਕਹਾਣੀ ਸਿਰਫ ਇੱਕ ਮੌਤ ਦੀ ਨਹੀਂ, ਬਲਕਿ ਇੱਕ ਹੱਸਦੇ ਵਸਦੇ ਘਰ ਦੇ ਉਜੜਨ ਦੀ ਹੈ। ਪਿੰਡ ਵਿੱਚ ਇੱਕ ਘਰ ਸੀ ਜਿੱਥੇ ਕਦੇ ਖੁਸ਼ੀਆਂ ਦਾ ਵਾਸਾ ਹੁੰਦਾ ਸੀ। ਉਸ ਘਰ ਦਾ ਚਿਰਾਗ ਸੀ ਜੱਸੀ। ਜੱਸੀ ਕੋਈ ਆਮ ਮੁੰਡਾ ਨਹੀਂ ਸੀ। 6 ਫੁੱਟ ਕੱਦ, ਚੌੜੀ ਛਾਤੀ, ਤੇ ਜਦੋਂ ਕਬੱਡੀ ਦੇ ਮੈਦਾਨ ਵਿੱਚ ਉਤਰਦਾ ਸੀ ਤਾਂ ਵਿਰੋਧੀ ਵੀ ਕਹਿੰਦੇ ਸਨ, ਬਈ ਵਾਹ, ਮਾਂ ਨੇ ਕੋਈ ਸ਼ੇਰ ਪੁੱਤ ਜੰਮਿਆ। ਸਿਮਰਨ, ਜੱਸੀ ਦੀ ਵੱਡੀ ਭੈਣ, ਆਪਣੇ ਵੀਰ ਦੀ ਬਲਾਵਾਂ ਲੈਂਦੀ ਨਹੀਂ ਥੱਕਦੀ ਸੀ। ਜਦੋਂ ਜੱਸੀ ਟਰਾਫੀ ਜਿੱਤ ਕੇ ਲਿਆਉਂਦਾ ਤਾਂ ਬਾਪੂ ਦੀਆਂ ਮੁੱਛਾਂ ਖੜੀਆਂ ਹੋ ਜਾਂਦੀਆਂ ਸਨ। ਸਾਰਾ ਪਿੰਡ ਕਹਿੰਦਾ ਸੀ, ਇਹ ਮੁੰਡਾ ਇਸ ਘਰ ਦੀ ਗਰੀਬੀ ਕੱਟੇਗਾ। ਪਰ ਫਿਰ ਪਿੰਡ ਦੀ ਹਵਾ ਨੂੰ ਨਜ਼ਰ ਲੱਗ ਗਈ। ਜੱਸੀ ਦੀ ਦੋਸਤੀ ਕੁਝ ਅਜਿਹੇ ਮੁੰਡਿਆਂ ਨਾਲ ਹੋ ਗਈ ਜਿਨ੍ਹਾਂ ਦੇ ਹੱਥਾਂ ਵਿੱਚ ਖੇਡਾਂ ਨਹੀਂ, ਸਗੋਂ ਟੀਕੇ ਸਨ। ਸ਼ੁਰੂਆਤ ਸ਼ੌਂਕ ਤੋਂ ਹੋਈ। ਦੋਸਤਾਂ ਨੇ ਕਿਹਾ, ਲੈ ਵੀਰਾ, ਥੋੜਾ ਟੈਸਟ ਕਰਕੇ ਦੇਖ, ਥਕਾਵਟ ਉਤਰ ਜਾਊ। ਉਹ ਇੱਕ ਵਾਰ ਦਾ ਟੈਸਟ ਕਦੋਂ ਜੱਸੀ ਦੀ ਲੋੜ ਬਣ ਗਿਆ, ਪਤਾ ਹੀ ਨਹੀਂ ਲੱਗਾ। ਜਿਸ ਸਰੀਰ ਨੇ ਘਿਓ ਦੁੱਧ ਪਚਾਇਆ ਸੀ, ਉਹ ਹੁਣ ਜ਼ਹਿਰ ਮੰਗਣ ਲੱਗਾ। ਜੱਸੀ ਦੇ ਗੱਲਾਂ ਦੇ ਟੋਏ ਡੂੰਘੇ ਹੋ ਗਏ, ਅੱਖਾਂ ਹੇਠਾਂ ਕਾਲੇ ਘੇਰੇ ਪੈ ਗਏ। ਉਹ ਮੈਦਾਨ ਵਿੱਚ ਜਾਣਾ ਭੁੱਲ ਗਿਆ ਤੇ ਸੁੰਨਸਾਨ ਥਾਵਾਂ ਤੇ ਲੁੱਕ ਕੇ ਬੈਠਣ ਲੱਗਾ। ਹੌਲੀ-ਹੌਲੀ ਘਰ ਵਿੱਚ ਸਮਾਨ ਗਾਇਬ ਹੋਣ ਲੱਗਾ। ਪਹਿਲਾਂ ਬਾਪੂ ਦੀ ਜੇਬ ਵਿੱਚੋਂ ਪੈਸੇ ਗਏ, ਫਿਰ ਮਾਂ ਦੀਆਂ ਵਾਲੀਆਂ ਗਈਆਂ। ਇੱਕ ਦਿਨ ਸਿਮਰਨ ਨੇ ਜੱਸੀ ਨੂੰ ਅਲਮਾਰੀ ਫਰੋਲਦਿਆਂ ਫੜ ਲਿਆ। ਸਿਮਰਨ ਨੇ ਰੋਂਦੇ ਹੋਏ ਕਿਹਾ, ਵੀਰੇ, ਇਹ ਕੀ ਕਰ ਰਿਹਾ ਏਂ? ਤੂੰ ਤਾਂ ਸਾਡਾ ਮਾਣ ਸੀ, ਤੂੰ ਚੋਰ ਕਦੋਂ ਬਣ ਗਿਆ? ਅੱਗਿਓਂ ਜੱਸੀ ਨੇ ਧੱਕਾ ਮਾਰਿਆ ਤੇ ਚੀਕਿਆ, ਮੈਨੂੰ ਪੈਸੇ ਦਵੋ, ਮੇਰਾ ਸਰੀਰ ਟੁੱਟਦਾ ਪਿਆ ਏ, ਮੈਥੋਂ ਦਰਦ ਸਹਾਰਿਆ ਨਹੀਂ ਜਾਂਦਾ। ਮਾਂ ਨੇ ਆਪਣਾ ਪੁੱਤ ਬਚਾਉਣ ਲਈ ਆਪਣੇ ਕੰਨਾਂ ਦੀਆਂ ਵਾਲੀਆਂ ਵੀ ਲਾਹ ਕੇ ਦੇ ਦਿੱਤੀਆਂ, ਇਸ ਉਮੀਦ ਵਿੱਚ ਕਿ ਸ਼ਾਇਦ ਇਹ ਆਖਰੀ ਵਾਰ ਹੋਵੇ। ਪਰ ਨਸ਼ੇੜੀ ਦੀ ਕੋਈ ਆਖਰੀ ਵਾਰ ਨਹੀਂ ਹੁੰਦੀ। ਅੱਜ ਰੱਖੜੀ ਦਾ ਪਵਿੱਤਰ ਤਿਉਹਾਰ ਸੀ। ਸਿਮਰਨ ਸਵੇਰੇ ਜਲਦੀ ਉੱਠੀ। ਉਸਨੇ ਜੱਸੀ ਦੀ ਪਸੰਦ ਦੀ ਖੀਰ ਬਣਾਈ। ਉਹ ਬਾਜ਼ਾਰੋਂ ਸਭ ਤੋਂ ਸੋਹਣੀ ਰੱਖੜੀ ਲੈ ਕੇ ਆਈ ਸੀ। ਜੱਸੀ 2 ਦਿਨਾਂ ਤੋਂ ਗਾਇਬ ਸੀ। ਬਾਪੂ ਬਾਰ-ਬਾਰ ਗੇਟ ਵੱਲ ਦੇਖ ਰਿਹਾ ਸੀ। ਸਿਮਰਨ ਨੇ ਅਰਦਾਸ ਕੀਤੀ, ਵਾਹਿਗੁਰੂ, ਮੇਰੇ ਵੀਰ ਨੂੰ ਘਰ ਮੋੜ ਲਿਆਵੋ। ਮੈਂ ਉਸ ਨੂੰ ਕੁਝ ਨਹੀਂ ਕਹਾਂਗੀ, ਬਸ ਇੱਕ ਵਾਰ ਮੇਰੇ ਤੋਂ ਰੱਖੜੀ ਬਣਵਾ ਲਵੇ। ਦੁਪਹਿਰ ਟਲ ਗਈ, ਸ਼ਾਮ ਹੋਣ ਲੱਗੀ, ਖੀਰ ਠੰਡੀ ਹੋ ਗਈ, ਪਰ ਜੱਸੀ ਨਹੀਂ ਆਇਆ।
ਅਚਾਨਕ ਗਲੀ ਵਿੱਚ ਰੌਲਾ ਪੈ ਗਿਆ। ਕਿਸੇ ਨੇ ਆਵਾਜ਼ ਮਾਰੀ, "ਬਾਈ ਜੋਗਿੰਦਰ ਸਿਆਂ, ਤੇਰੇ ਮੁੰਡੇ ਨੂੰ ਟਰਾਲੀ 'ਚ ਲਿਆਏ ਨੇ।" ਸਿਮਰਨ ਨੰਗੇ ਪੈਰੀਂ ਬਾਹਰ ਭੱਜੀ। ਉਸ ਨੂੰ ਲੱਗਾ ਸ਼ਾਇਦ ਜੱਸੀ ਬਿਮਾਰ ਹੋਵੇਗਾ ਜਾਂ ਸੱਟ ਲੱਗੀ ਹੋਵੇਗੀ। ਪਰ ਜਦੋਂ ਉਸਨੇ ਭੀੜ ਨੂੰ ਚੀਰ ਕੇ ਦੇਖਿਆ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਟਰਾਲੀ ਦੇ ਫਰਸ਼ 'ਤੇ ਜੱਸੀ ਪਿਆ ਸੀ, ਮੂੰਹ ਖੁੱਲ੍ਹਾ, ਅੱਖਾਂ ਪਥਰਾਈਆਂ ਹੋਈਆਂ ਤੇ ਬਾਂਹ ਵਿੱਚ ਅਜੇ ਵੀ ਉਹ ਮਨਹੂਸ ਸਰਿੰਜ ਲੱਗੀ ਹੋਈ ਸੀ। ਜੱਸੀ ਘਰ ਤਾਂ ਆਇਆ ਸੀ, ਪਰ ਆਪਣੇ ਪੈਰਾਂ 'ਤੇ ਨਹੀਂ। ਬਾਪੂ ਧਾਹਾਂ ਮਾਰ ਕੇ ਡਿੱਗ ਪਿਆ। ਮਾਂ ਜੱਸੀ ਦੇ ਠੰਡੇ ਮੂੰਹ ਨੂੰ ਚੁੰਮ ਕੇ ਕਹਿ ਰਹੀ ਸੀ, "ਉੱਠ ਪੁੱਤ, ਦੇਖ ਤੇਰੀ ਭੈਣ ਉਡੀਕਦੀ ਪਈ ਐ, ਤੂੰ ਖੀਰ ਨਹੀਂ ਖਾਣੀ?" ਸਿਮਰਨ ਪੱਥਰ ਹੋ ਗਈ ਸੀ। ਹੌਲੀ-ਹੌਲੀ ਅੱਗੇ ਵਧੀ। ਉਸਨੇ ਜੱਸੀ ਦਾ ਬੇਜਾਨ ਹੱਥ ਚੁੱਕਿਆ। ਉਹ ਹੱਥ ਜੋ ਕਦੇ ਲੋਹੇ ਵਰਗਾ ਹੁੰਦਾ ਸੀ, ਅੱਜ ਬਰਫ਼ ਵਰਗਾ ਠੰਡਾ ਸੀ। ਰੋਂਦੇ ਹੋਏ ਸਿਮਰਨ ਨੇ ਉਹ ਰੱਖੜੀ ਜੱਸੀ ਦੇ ਗੁੱਟ 'ਤੇ ਬੰਨ੍ਹ ਦਿੱਤੀ ਤੇ ਬੋਲੀ, "ਵੀਰੇ, ਤੂੰ ਰੱਖਿਆ ਕਰਨ ਦਾ ਵਾਅਦਾ ਤਾਂ ਤੋੜ ਦਿੱਤਾ, ਪਰ ਮੈਂ ਭੈਣ ਹੋਣ ਦਾ ਫਰਜ਼ ਨਿਭਾ ਰਹੀ ਹਾਂ। ਲੈ ਬਣਾ ਲੈ ਰੱਖੜੀ, ਪਰ ਹੁਣ ਮੈਂ ਕਿਸ ਨੂੰ ਉਡੀਕਾਂਗੀ?" ਉਸ ਦਿਨ ਸਿਰਫ ਜੱਸੀ ਨਹੀਂ ਮਰਿਆ। ਉਸ ਦਿਨ ਇੱਕ ਬਾਪੂ ਦਾ ਬੁਢਾਪਾ ਰੁਲ ਗਿਆ, ਇੱਕ ਮਾਂ ਦੀ ਮਮਤਾ ਮਰ ਗਈ ਤੇ ਇੱਕ ਭੈਣ ਦੀ ਉਮੀਦ ਚਿਖਾ ਵਿੱਚ ਸੜ ਗਈ। ਦੋਸਤੋ, ਸੰਭਾਲ ਲਵੋ ਆਪਣੇ ਪੁੱਤਾਂ ਨੂੰ, ਇਸ ਤੋਂ ਪਹਿਲਾਂ ਕਿ ਬਹੁਤ ਦੇਰ ਹੋ ਜਾਵੇ। ਆਓ ਰਲ ਕੇ ਨਸ਼ੇ ਦੇ ਇਸ ਛੇਵੇਂ ਦਰਿਆ ਨੂੰ ਰੋਕੀਏ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।